ਉਹ ਡੁੱਬ ਕੇ ਮਰ ਜਾਓ, ਜਿਹੜੀ ਪੰਜਾਬੀ ਸਾਰੇ ਹੁਣ ਵੀ ਨਾ ਜਾਗੇ ਨਾ, ਹਰਦੂ ਲਾਮ ਤੇ ਪੰਜਾਬੀਆਂ ਦੇ ਜਿਹੜੀ ਸਾਰੇ ਹੁਣ ਵੀ ਨਾ ਜਾਗੇ।
ਦੇਖਿਓ ਬਾਈ ਮਾੜੇ ਬਾਈ।
ਜੋ ਭਈਆਂ ਨੇ ਕੀ ਯਾਰ, ਉਹ ਬੱਚੇ ਨੇ ਸਾਨੂੰ ਸਾਲਾ ਸੁਣ ਕੇ ਰੋਣਾ ਆਉਂਦਾ, ਉਹ ਬੱਚੇ ਦਾ ਕੀ ਬੀਤੀ ਹੋਊਗੀ ਯਾਰ।
ਭਾਈ ਆਪਣੀ।
ਅੱਗੇ ਤੂੰ ਲੈ ਕੇ ਉਹਦੀ ਤੇ ਉਹਨੂੰ ਪੁੱਤ। ਅਰੇ ਪਤਾ ਜਾਵੇ ਅਰੇ ਤੂੰ ਬਾਈ ਵਾਲੇ ਜਿੱਦਾਂ ਮੇਰਾ ਮੁੰਡਾ ਤੜਪਿਆ ਨਾ, ਉੱਦਾਂ ਹੀ ਤੜਪੇ ਉਹ ਵੀ, ਉੱਦਾਂ ਹੀ ਤੜਪੇ ਹੋ। ਉਹਨੂੰ ਸਾਹਮਣੇ ਸੱਦੋ ਉਹਨੂੰ, ਅਸੀਂ ਪੁੱਛਣਾ ਆ। ਉਹਨੂੰ ਸਾਹਮਣੇ ਸੱਦੋ, ਅਸੀਂ ਪੁੱਛਣਾ ਆ ਉਹਨੂੰ। ਉੱਥੇ ਤੇ ਕੀ ਉਹਨੂੰ ਬੁਲਾ ਲਾ, ਉਹਨੂੰ ਸਾਡੇ ਉੱਤੇ ਬੰਦੇ ਨੂੰ ਸੱਦੋ ਦੋਗਾ।
ਮੇਰੇ
ਉਹਨੂੰ ਸੱਦੋ। ਪਾਣੀ ਪਿਲਾ ਯਾਰ। ਇਹਨੂੰ ਪੁੱਛਣਾ ਆ ਵੀ ਤੂੰ
ਮੈਂ ਯਾਰ ਉਹ ਯਾਰ ਤੈਨੂੰ ਮੈਂ ਬਾਅਦ ਫੋਨ ਕਰਕੇ ਦੱਸਦਾ, ਬਾਅਦ ਫੋਨ ਕਰਕੇ ਦੱਸਦਾ।
ਮੈਨੂੰ ਮਾਰ ਦਿੰਦਾ, ਮੈਨੂੰ ਮਾਰ ਦਿੰਦਾ।
ਅਸੀਂ ਉਹਨੂੰ ਪੁੱਛਣਾ ਸੀ, ਮੇਰੇ ਮੁੰਡੇ ਦਾ ਕਸੂਰ ਕੀ ਆ? ਉਹ 5 ਸਾਲ ਦਾ ਆ, ਉਹਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਉਹ ਤਾਂ ਤੋਤਲੀ ਜ਼ਬਾਨ ਨਾਲ ਬੋਲਦਾ ਉਹ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਕੱਲ ਦਾ ਕਾਂਡ ਹੋਇਆ ਪਿਆ, ਕੱਲ ਦਾ ਸਾਰਿਆਂ ਨੂੰ ਪਤਾ ਡੈਥ ਹੋਈ ਆ। ਕੱਲ ਸਪੈਸ਼ਲ ਜੋ ਸ਼ਾਮੀ ਨਿਊਜ਼ ਚੈਨਲ ਵਾਲੇ ਆਏ ਸੀ ਨਾ, ਇਹ ਗੱਲ ਕਹੀ ਗਈ ਸੀ ਵੀ ਕਮ ਸੇ ਕਮ ਲੀਡਰ ਅੱਜ ਰਾਜਨੀਤੀ ਨਾ ਕਰਿਓ, ਇੱਥੇ ਪਹੁੰਚਿਓ, ਠੀਕ ਹੈ? ਭਈਆਂ ਦੇ ਖਿਲਾਫ ਇਕੱਠ ਕਰਨਾ। ਤੇ ਇੱਕ ਮੇਰੇ ਖਿਆਲ ਢਾਈ ਸਾਹਿਬ ਆਏ ਆ ਸਿਰਫ, ਬਾਕੀ ਕੋਈ ਵੀ ਲੀਡਰ ਇੱਥੇ ਨਹੀਂ ਪਹੁੰਚਿਆ।
ਇੱਥੇ ਭਾਜੀ
ਫੋਨਾਂ ਤੇ ਗੱਲਾਂ ਹੋਈਆਂ ਰਾਜਨੀਤੀ ਵਾਲੀਆਂ ਬਸ।
ਇੱਥੇ ਉਹਨਾਂ ਨੂੰ ਪਤਾ ਵੋਟਾਂ ਨਹੀਂ ਮਿਲਣੀਆਂ ਨਾ, ਤੇ ਤਾਂ ਨਹੀਂ ਕੋਈ ਪਹੁੰਚਦਾ ਇੱਥੇ।
ਕੱਲ ਨੂੰ ਜਦੋਂ ਆਪਣੇ ਬੱਚੇ, ਆਪਣੇ ਇਹਨਾਂ ਦੇ ਬੱਚਿਆਂ ਨਾਲ ਕੀ ਹੋਣੀ ਆ? ਇਹਨਾਂ ਦੇ ਬੱਚੇ ਸਾਰਿਆਂ ਦੇ ਬਾਹਰ ਆ, ਇਹਨਾਂ ਨੂੰ ਫਿਕਰੇ ਕੋਈ ਨਹੀਂ ਆ। ਸਾਲੇ ਦੋ ਦੋ ਆਧਾਰ ਕਾਰਡ ਬਣੀ ਜਾਂਦੇ ਪਏ ਆ। ਮੈਂ ਕਹਿੰਦਾ ਬਾਕੀਆਂ ਦਾ ਸਾਨੂੰ ਪਤਾ ਨਹੀਂ, ਅਸੀਂ ਦੀਪਨਗਰ ਵਾਲੇ ਪਹਿਲਾਂ ਜ਼ਰੂਰ ਹੋਵਾਂਗੇ, ਪਹਿਲਾਂ ਸ਼ੁਰੂਆਤ ਅਸੀਂ ਦੀਪਨਗਰ ਤੋਂ ਕਰਾਂਗੇ। ਬਾਕੀ ਦੇ ਐਮਸੀ ਨੂੰ ਕਿਹਾ ਸੀ ਉਹ ਮਤੇ ਪਾਓ, ਸਾਰੇ ਜਣੇ ਆਏ ਆ ਨਾ, ਆਪਣੇ ਆਪਣੇ ਮਹੱਲੇ 'ਚ ਮਤੇ ਪਾਓ, ਮਤੇ, ਠੀਕ ਹੈ ਨਾ? ਇਹ ਮਤੇ ਪਵਾਓ ਤੇ ਜਿਸ ਬੰਦੇ ਨੇ ਵੀ ਇਲੈਕਸ਼ਨ ਲੜਨਾ, ਪਹਿਲਾਂ ਇਹ ਕੰਮ ਕਰਾਇਆ ਜਾਵੇ, ਪੁਲਿਸ ਕੋਲੋਂ ਵੈਰੀਫਿਕੇਸ਼ਨ ਕਰਾਈ ਜਾਵੇ। ਇਹਨਾਂ ਦੀਆਂ ਪਿੱਛੋਂ ਵੈਰੀਫਿਕੇਸ਼ਨਾਂ ਹੋ ਕੇ ਆਣ ਯੂਪੀ ਬਿਹਾਰ ਤੋਂ, ਤੇ ਉੱਥੇ ਕੀ ਕਰਕੇ ਆਏ ਆ ਇਹ?
ਭਈਏ ਭਜਾਓ, ਪੰਜਾਬ ਬਚਾਓ! ਭਈਏ ਭਜਾਓ, ਪੰਜਾਬ ਬਚਾਓ! ਪਹਿਲਾਂ ਬੁਲਾਓ ਉਹਨੂੰ।
ਉਹਨੂੰ ਬੁਲਾਓ ਪਹਿਲਾਂ, ਜਿਹਨੇ ਮੇਰੇ ਭਰਾ ਨੂੰ ਮਾਰਿਆ।
ਉਹਨੂੰ ਬੁਲਾਓ ਉਹਨੂੰ।
ਉਹ ਤਰਸ ਨਹੀਂ ਆਇਆ ਭੈਣ ਚੋਦ, 5 ਸਾਲ ਦਾ ਬੱਚਾ ਯਾਰ।
ਸਾਰਿਆਂ ਦੀ ਇਹੀ ਮੰਗ ਆ, ਉਹਨੂੰ ਬੁਲਾਓ।
ਬੁਲਾਓ।